ਲੋਕ ਸਭਾ ਚੋਣ ਦੋ ਹਜ਼ਾਰ ਚੌਵੀ ਪਾਰਲੀਮੈਂਟਰੀ ਕਨਸਟੀਟੂਐਂਸੀ ਸੰਗਰੂਰ ਬਾਰਾਂ ਦੇ ਸੰਦਰਭ ਦੇ ਵਿੱਚ ਕੀਤੀ ਗਈ ਹੈ। ਉਹਦੇ ਵਾਸਤੇ ਕੁਝ ਇਨਫੋਰਮੇਸ਼ਨ ਹੈਗੀਆਂ, ਕਿਸ ਤਰ੍ਹਾਂ ਦੇ ਨੋਮੀਨੇਸ਼ਨ ਸ਼ਡਿਊਲ ਜਿਹੜਾ E C I ਵੱਲੋਂ ਇਲੈਕਸ਼ਨ ਸ਼ਡਿਊਲ ਜਾਰੀ ਹੋਇਆ ਹੈ, ਕਿਹੜੀ ਕਿਹੜੀ ਐਕਟੀਵਿਟੀਆਂ ਹੋ ਚੁੱਕੀ ਹੈ ਜਾਂ ਹੋਣ ਜਾ ਰਹੀਆਂ। ਇਸ ਕਰਕੇ ਅਸੀਂ ਜਿਹੜਾ ਹੈਗਾ, ਮੈਂ ਸੋਚਿਆ ਸੀਗਾ ਕਿ ਮੀਡੀਆ ਨਾਲ ਇੱਕ ਵਾਰ ਰੂਬਰੂ ਹੋ ਜਾਈਏ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਤੇ ਮੈਂ ਸਾਰਿਆਂ ਨੂੰ ਦੱਸਣਾ ਵੀ ਚਾਹੁੰਦਾ ਕਿ ਜਿਹੜਾ ਨੋਮੀਨੇਸ਼ਨ ਪ੍ਰੋਸੈਸ ਹੈ, ਉਹ ਸੱਤ ਮਈ ਤੋਂ ਸ਼ੁਰੂ ਹੋ ਜਾਏਗਾ। ਚੌਦਾਂ ਮਈ ਤੱਕ ਲਾਸਟ ਡੇਟ ਆਫ ਨੋਮੀਨੇਸ਼ਨ ਹੈ। ਜਿਹੜੇ ਵੀ ਨਾਮਜ਼ਦ ਪੱਤਰ ਹੈਗੇ, ਇਹ ਜਿਹੜੇ ਨੇ ਜਿਸ ਦਿਨ ਸਰਕਾਰੀ ਛੁੱਟੀ ਹੁੰਦੀ ਹੈ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਦੇ ਤਹਿਤ, ਉਸ ਦਿਨ ਨਹੀਂ ਲਿੱਤੇ ਜਾਂਦੇ ਤੇ ਦੂਜੇ ਤੇ ਚੌਥੇ ਸੈਟਰਡੇ ਨੂੰ ਨਹੀਂ ਲਿੱਤੇ ਜਾਂਦੇ। ਬਾਕੀ ਸਾਰੇ ਵਰਕਿੰਗ ਡੇਜ਼ ਤੇ ਜਿਹੜਾ ਹੈਗਾ, ਸੰਡੇ ਆਫ ਹੁੰਦਾ ਹੈ, ਬਾਕੀ ਸਾਰੇ ਵਰਕਿੰਗ ਡੇਜ਼ ਤੇ ਸੱਤ ਤੋਂ ਚੌਦਾਂ ਦੇ ਵਿਚਕਾਰ ਜਿਹੜਾ ਹੈਗਾ ਨਾਮਜ਼ਦਗੀ ਪੱਤਰ ਲਏ ਜਾਣਗੇ। ਇਸ ਤੋਂ ਬਾਅਦ ਸਕਰੂਟਨੀ ਹੁੰਦੀ ਹੈ ਜਿਹੜੇ ਨੋਮੀਨੇਸ਼ਨ ਪੇਪਰਸ ਕੈਂਡੀਡੇਟਸ ਵੱਲੋਂ ਦਿੱਤੇ ਜਾਂਦੇ। ਉਹ ਸਕਰੂਟਨੀ ਜਿਹੜੀ ਹੈਗੀ ਪੰਦਰਾਂ ਮਈ ਨੂੰ ਹੈ। Last date of withdrawal of candidates ਜਿਹੜਾ ਹੈਗਾ ਸਤਾਰਾਂ ਮਈ ਨੂੰ ਹੈ। ਡੇਟ ਆਫ ਪੋਲ ਜਿਵੇਂ ਸਾਰਿਆਂ ਨੂੰ ਪਤਾ ਹੈ ਇੱਕ ਜੂਨ ਹੈ ਤੇ ਜਿਹੜੀ ਚੋ- ਵੋਟਾਂ ਦੀ ਗਿਣਤੀ ਹੈਗੀ ਉਹ ਚਾਰ ਜੂਨ ਹੈ। ਇਸ ਤੋਂ ਇਲਾਵਾ ਉਮੀਦਵਾਰ ਵੱਲੋਂ ਨਾਮਜ਼ਦਗੀ ਪੱਤਰ ਫਾਰਮ ਦੋ ਏ ਉਸ ਦੇ ਵਿੱਚ ਭਰ ਕੇ ਦਿੱਤਾ ਜਾਂਦਾ ਹੈ ਤੇ ਐਫੀਡੇਵਿਟ ਜਿਹੜਾ ਹੈਗਾ ਫਾਰਮ ਛੱਬੀ ਦੇ ਵਿੱਚ ਦਿੱਤਾ ਜਾਂਦਾ ਹੈ। ਜਿਹੜਾ ਆਜ਼ਾਦ ਉਮੀਦਵਾਰ ਹੈ ਜਾਂ ਫਿਰ ਗੈਰ ਮਾਨਤਾ ਪ੍ਰਾਪਤ ਰਾਜਨੀਤਿਕ ਪਾਰਟੀ ਹੈ, ਉਹ ਜਿਹੜੇ ਨੇ ਆਪਣੇ ਹਲਕੇ ਤੋਂ ਜਿਹੜਾ ਹੈਗਾ ਦਸ ਵੋਟਰਾਂ ਦੀ ਜਿਹੜੀ ਹੈਗੀ ਉਹਨਾਂ ਨੂੰ ਪ੍ਰਪੋਜ਼ਰ ਚਾਹੀਦੇ ਹੁੰਦੇ ਆ। ਬਾਕੀ ਜਿਹੜੇ ਆਪਣੇ ਰਾਸ਼ਟਰੀ ਪਾਰਟੀ ਹੈ, ਉੱਥੇ ਇੱਕ ਵੋਟਰ ਵੱਲੋਂ ਪ੍ਰਪੋਜ਼ਰ ਬਣਦਾ ਹੈ। ਜਿਹੜੇ ਨਾਮਜ਼ਦਗੀ ਫਾਰਮ ਹੈਗੇ, ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਅਲਾਉਡ ਹੈ। ਹਰ ਕੈਂਡੀਡੇਟ ਨਾਲ ਚਾਰ ਬੰਦੇ ਹੋਰ ਨਾਲ ਆ ਸਕਦੇ ਨੇ, ਯਾਨੀ ਇੱਕ ਚਾਰ। ਜੇ ਕੋਈ ਕਵਰਿੰਗ ਕੈਂਡੀਡੇਟ ਵੀ ਨਾਲ ਆਉਂਦਾ ਤੇ ਹਰ ਕੈਂਡੀਡੇਟ ਪਲੱਸ ਚਾਰ ਹੁੰਦਾ ਹੈ। ਜੇ ਕਵਰਿੰਗ ਕੈਂਡੀਡੇਟ ਹੈ ਤਾਂ ਉਹ ਵੀ ਨਾਲ ਆ ਸਕਦਾ ਹੈ। ਸੌ ਮੀਟਰ ਦੇ ਘੇਰੇ ਦਾ ਅਸੀਂ ਜਿਹੜਾ ਹੈਗਾ ਪ੍ਰਬੰਧ ਕਰ ਲਿਆ ਹੈ। ਬੈਰੀਕੇਡਿੰਗ ਹੋਣੀ ਸ਼ੁਰੂ ਹੋ ਗਈ ਹੈ, ਸੌ ਮੀਟਰ ਦੀ ਡਿਮਾਰਕੇਸ਼ਨ ਹੋ ਗਈ ਹੈ ਔਰ ਜਿਹੜੀ ਹੈਗੀ ਇਨਰ ਸਿਕਿਉਰਿਟੀ, ਆਊਟਰ ਸਿਕਿਉਰਿਟੀ, ਇਹ ਵੀ ਪੁਲਿਸ ਪ੍ਰਸ਼ਾਸਨ ਨਾਲ ਸਾਡੀ ਮੀਟਿੰਗ ਹੋ ਚੁੱਕੀ ਹੈ। ਜੇਕਰ ਕਿਸੇ ਵਿਅਕਤੀ ਨੂੰ ਕੇਂਦਰ ਸਰਕਾਰ ਜਾਂ ਰਾਜ ਸਰਕਾਰ ਦੀ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ, ਤਾਂ ਬਰਖਾਸਤ ਕੀਤੇ ਜਾਣ ਦੇ ਪੰਜ ਸਾਲ ਦੇ ਅੰਦਰ ਅੰਦਰ ਚੋਣ ਲੜਨਾ ਜੇਕਰ ਉਹ ਚਾਹੁੰਦਾ ਹੈ, ਤਾਂ ਉਸ ਵਿਅਕਤੀ ਨੂੰ ਪਹਿਲਾਂ ਕਮਿਸ਼ਨ ਨੂੰ ਸੂਚਿਤ ਕਰਕੇ ਇੱਕ ਪ੍ਰਮਾਣ ਪੱਤਰ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ ਕਿ ਉਸ ਦੀ ਬਰਖਾਸਤਗੀ ਭ੍ਰਿਸ਼ਟਾਚਾਰ ਅਤੇ ਦੇਸ਼ ਨਾਲ ਵਿਸ਼ਵਾਸਘਾਤ ਕਰਨ ਕਰਕੇ ਨਹੀਂ ਹੋਈ ਹੈ ਅਤੇ ਇਹ ਸਰਟੀਫਿਕੇਟ ਵੀ ਜਿਹੜਾ ਹੈਗਾ ਨਾਮਜ਼ਦਗੀ ਫਾਰਮ ਦੇ ਨਾਲ ਦਿੱਤਾ ਜਾਂਦਾ ਹੈ ਜਦੋਂ ਨੋਮੀਨੇਸ਼ਨ ਪੇਪਰ ਭਰਨਾ ਹੁੰਦਾ ਹੈ। ਤਾਂ ਜੇਕਰ ਕਿਸੇ ਨੇ ਕੋਈ ਸਰਕਾਰੀ ਅਕੋਮੋਡੇਸ਼ਨ ਵਗੈਰਾ ਲਿੱਤਾ ਹੋਇਆ ਹੈਗਾ ਪੁਰਾਣਾ, ਉਹ ਬਕਾਇਆ ਵਗੈਰਾ, ਉਹ ਸਾਰੇ ਨੋ ਡਿਊ ਸਰਟੀਫਿਕੇਟ ਵੀ ਲਏ ਜਾਂਦੇ ਨੇ। ਇਸ ਤੋਂ ਇਲਾਵਾ ਅ, ਜਿਹੜੀ ਰੈਂਡਮਾਈਜੇਸ਼ਨ ਹੈ ਈਵੀਐਮਸ ਦੀ, ਉਹ ਕੱਲ ਪਹਿਲੀ ਰੈਂਡਮਾਈਜੇਸ਼ਨ ਦੋ ਮਈ ਨੂੰ ਹੋ ਗਈ ਸੀਗੀ। ਪੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੋਈ ਸੀਗੀ ਤੇ ਵੇਅਰ ਹਾਊਸ ਵੀ ਜਿਹੜਾ ਹੈਗਾ ਖੋਲ ਦਿੱਤਾ ਗਿਆ ਹੈ। ਸਾਰੀ ਈਵੀਐਮਸ ਉਹ ਰੈਂਡਮਾਈਜੇਸ਼ਨ ਦੀ ਲਿਸਟ ਜਿਹੜੀ ਹੈਗੀ ਪੋਲਿੰਗ ਪਾਰਟੀਆਂ ਨੂੰ ਮੁਹੱਈਆ ਕਰਾਤੀ ਗਈ ਹੈ।
ਉਹ ਜਿਹੜੀਆਂ ਹੈਗੀਆਂ ਆਪਣੇ ਆਪਣੇ ਹਲਕੇ ਵਿੱਚ ਜਾਣਗੀਆਂ ਤੇ ਫਿਰ ਉਸ ਤੋਂ ਅੱਗੇ ਜਿਹੜੀ ਸੈਕਿੰਡ ਔਰ ਥਰਡ ਰੈਂਡਮਾਈਜੇਸ਼ਨ ਬਾਅਦ 'ਚ ਹੋਣੀ ਹੈ, ਆਬਜ਼ਰਵਰ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਸਾਰੀ ਹੋਊਗੀ। ਇਸ ਦੇ ਨਾਲ ਨਾਲ ਪੋਲਿੰਗ ਪਾਰਟੀਆਂ ਦੀ ਵੀ, ਪੋਲਿੰਗ ਪਰਸੋਨਲ ਦੀ ਵੀ ਫਸਟ ਰੈਂਡਮਾਈਜੇਸ਼ਨ ਹੋ ਚੁੱਕੀ ਹੈ ਤੇ ਸਾਰੀ ਪੋਲਿੰਗ ਪਾਰਟੀਆਂ ਕਿਹੜੇ ਕਿਹੜੇ ਹਲਕੇ ਵਿੱਚ ਕਿੰਨੇ ਬੰਦੇ ਜਾਣੇ ਹੈ, ਕੌਣ ਕੌਣ ਜਾਣੇ ਹੈਗੇ, ਜਿਨ੍ਹਾਂ ਦੀ ਟ੍ਰੇਨਿੰਗ ਹੋਣੀ ਹੈ, ਉਹ ਸਾਰੀ ਵੀ ਅਸੀਂ ਮੁਹੱਈਆ ਕਰਾਤੀਆਂ ਹੈਗੀਆਂ। ਪੰਜ ਮਈ ਨੂੰ ਜਿਹੜੀ ਹੈਗੀ ਟ੍ਰੇਨਿੰਗ ਆਫ ਪੋਲਿੰਗ ਪਾਰਟੀਆਂ ਸੰਡੇ ਨੂੰ ਜਾਣੀ ਕਿ ਹੋਣੀ ਹੈ। ਜਨਰਲ ਕੈਟਾਗਰੀ ਦੇ ਉਮੀਦਵਾਰ ਵਾਸਤੇ ਪੱਚੀ ਹਜ਼ਾਰ ਰੁਪਏ ਦਾ ਸਿਕਿਉਰਿਟੀ ਡਿਪੋਜ਼ਿਟ ਹੁੰਦਾ ਹੈ ਤੇ ਜਿਹੜੇ ਰਿਜ਼ਰਵ ਕੈਟਾਗਰੀਜ਼ ਦੇ ਨੇ ਉਹਨਾਂ ਵਾਸਤੇ ਬਾਰਾਂ ਹਜ਼ਾਰ ਪੰਜ ਸੌ ਪੰਜਾਹ ਪਰਸੈਂਟ ਜਿਹੜਾ ਹੈ ਉਹ ਹੁੰਦਾ ਹੈ। ਇਸ ਤੋਂ ਇਲਾਵਾ ਜਿਹੜੇ ਆਪਣੇ ਰਿਹਰਸਲ ਵੈਨਿਊ ਹੈਗੇ ਆਪਣੇ ਸੰਗਰੂਰ ਦੇ, ਉਹ ਹੈਗੇ ਲਹਿਰਾ ਦੇ ਵਿੱਚ ਬਾਬਾ ਹੀਰਾ ਸਿੰਘ ਭੱਠਲ ਕਾਲਜ, ਦਿੜਬਾ ਦੇ ਵਿੱਚ ਆਪਣਾ ਰਣਬੀਰ ਕਾਲਜ, ਸੁਨਾਮ ਮਹਾਰਾਜਾ ਪੈਲੇਸ, ਧੂਰੀ ਯੂਨੀਵਰਸਿਟੀ ਕਾਲਜ ਬੇਨੜਾ ਤੇ ਸੰਗਰੂਰ ਜਿਹੜਾ ਹੈਗਾ ਰੂਸਾ ਬਲਾਕ ਆਪਣਾ ਰਣਬੀਰ ਕਾਲਜ ਦੇ ਵਿੱਚ ਉੱਥੇ ਹੈ। ਜਿਵੇਂ ਕਿ ਸੀ ਯੂ ਤੇ ਬੀ ਯੂ ਹੁੰਦੀ ਹੈ, ਉਹ ਵੀਹ ਪਰਸੈਂਟ ਐਕਸਟਰਾ ਹੁੰਦੀ ਹੈ ਤੇ ਤੀਹ ਪਰਸੈਂਟ ਜਿਹੜੀ ਹੈਗੀ ਵੀਵੀਪੈਟ ਰਿਜ਼ਰਵ ਦੇ ਵਿੱਚ ਹੁੰਦੀ ਹੈ। ਇਹ ਸਾਰੀ ਦੀ ਸਾਰੀ ਵੀ ਅਸੀਂ ਮੁਹੱਈਆ ਕਰਾਈ ਕਰਾ ਚੁੱਕੇ ਹਾਂ already. Detail of counting centre ਜਿਹੜੀਆਂ ਹੈਗੀਆਂ, ਜਿਹੜੇ ਆਪਣੇ ਛੇ ਹਲਕੇ ਨੇ ਉਹਨਾਂ ਦੀ ਕਾਊਂਟਿੰਗ ਇੱਥੇ ਹੋਣੀ ਹੈ, ਬਾਕੀ ਜਿਹੜੇ ਤਿੰਨ ਹੈਗੇ ਉਹ ਆਪਣੇ ਬਰਨਾਲੇ ਉਹਨਾਂ ਦੀ ਕਾਊਂਟਿੰਗ ਹੁੰਦੀ ਹੈ ਐਸਡੀ ਐਸਡੀ ਕਾਲਜ ਦੇ ਵਿੱਚ। ਜਿਵੇਂ ਸਾਰਿਆਂ ਨੂੰ ਪਤਾ ਹੈ, ਆਪਣੀ ਇੱਥੇ ਸਾਰੇ ਬਰਡਵਾਲ ਦੇ ਵਿੱਚ ਹੁੰਦੀ ਹੈ। ਇਸ ਦੀ ਪ੍ਰਵਾਨਗੀ ਵੀ ਈਸੀਆਈ ਤੋਂ ਆ ਗਈ ਹੈ ਤੇ ਜਿਹੜੀ ਤਿਆਰੀਆਂ ਹੈਗੀਆਂ ਕਾਊਂਟਿੰਗ ਹਾਲ ਦੀ ਔਰ ਸਟਰੋਂਗ ਰੂਮਸ ਦੀ, ਉਹ ਇਸ ਵੇਲੇ ਚੱਲ ਰਹੀਆਂ ਹੈਗੀਆਂ। ਟੋਟਲ ਜਿਹੜੇ ਪੋਸਟਲ ਬੈਲਟ ਪੇਪਰ ਹੈਗੇ, ਉਹਦੇ ਵਾਸਤੇ ਐਲੀਜੀਬਲ ਵੋਟਰ ਜਿਹੜੇ ਬਾਰਾਂ ਡੀ ਫਾਰਮ ਦੇ ਤਹਿਤ ਹੈਗੇ, ਉਹ ਹੈਗੇ ਚੌਦਾਂ ਹਜ਼ਾਰ ਅੱਠ ਸੌ ਉੱਨੀ ਤੇ ਸਾਰਿਆਂ ਨੂੰ ਸੌ ਪਰਸੈਂਟ ਫਾਰਮ ਵੀ ਡਿਸਟ੍ਰੀਬਿਊਟ ਹੋ ਗਏ ਆ। ਪਾਰਲੀਮੈਂਟਰੀ ਕਨਸਟੀਟੂਐਂਸੀ ਦੀ ਗੱਲ ਕਰੀਏ ਤਾਂ ਫਿਰ ਪੋਲਿੰਗ ਸਟੇਸ਼ਨ ਜਿਹੜੇ ਨੇ ਸਤਾਰਾਂ ਸੌ ਪੈਂਹਠ ਨੇ, ਜਿਹਦੇ ਵਿੱਚ ਇਸ ਵੇਲੇ ਤੱਕ ਪੰਦਰਾਂ ਲੱਖ ਪਚਵੰਜਾ ਹਜ਼ਾਰ ਤਿੰਨ ਸੌ ਸੈਂਤੀ ਵੋਟਰਸ ਜਿਹੜੇ ਨੇ, ਜਨਰਲ ਇਲੈਕਟਰ ਔਰ ਸਰਵਿਸ ਇਲੈਕਟਰ ਮਿਲਾ ਕੇ ਇਹ ਸਾਰਾ ਹੈਗਾ। ਅਠਾਰਾਂ ਤੋਂ ਉੱਨੀ ਏਜ ਗਰੁੱਪ ਜਿਹੜੇ ਨੇ, ਫਸਟ ਟਾਈਮ ਵੋਟਰ ਆਪਾਂ ਜਿਨ੍ਹਾਂ ਨੂੰ ਕਹਿੰਦੇ, ਇਕੱਤੀ ਹਜ਼ਾਰ ਛੇ ਸੌ ਇਕਤਾਲੀ ਹੈਗੇ। ਪੀਡਬਲਯੂਡੀ ਵੋਟਰਸ ਜਿਹੜੇ ਨੇ ਦਸ ਹਜ਼ਾਰ ਚਾਰ ਸੌ ਸਤਾਹਠ ਨੇ, ਐਨਆਰਆਈ ਵੋਟਰਸ ਛੱਤੀ ਨੇ, ਅੱਸੀ ਪਲੱਸ ਵੋਟਰਸ ਜਿਹੜੇ ਨੇ ਬੱਤੀ ਹਜ਼ਾਰ ਅੱਠ ਸੌ ਇਕੱਤੀ ਨੇ ਤੇ ਸੌ ਪਲੱਸ ਵੋਟਰਸ ਆਪਣੇ ਪਾਰਲੀਮੈਂਟਰੀ ਕੌਂਸਟੀਚੁਐਂਸੀ ਤਿੰਨ ਸੌ ਸੈਂਤਾਲੀ ਹੈਗੇ। ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਸੀਜ਼ਰ ਦੀ, ਤੇ ਹੁਣ ਤੱਕ ਜਿਹੜੇ ਵੀ ਕਿਸੇ ਪਾਸੋਂ ਜੇਕਰ ਕੋਈ ਸਾਡੀ ਟੀਮਾਂ ਨੇ ਜਾਂ ਫਿਰ ਐਕਸਾਈਜ਼ ਦੀ ਟੀਮਾਂ ਨੇ ਕਿਸੇ ਨੇ ਉਹਨੂੰ ਕੁਆਂਟੀਫਾਈ ਕਰ ਲਈ ਹੈ ਕੈਸ਼ ਨੂੰ ਵੀ ਜਾਂ ਫਿਰ ਕਿਸੇ ਜੁਐਲਰੀ ਆਈਟਮਸ ਨੂੰ, ਉਹ ਸਾਰਾ ਕੁਝ ਮਿਲਾ ਕੇ ਬਾਰਾਂ ਕਰੋੜ ਗਿਆਰਾਂ ਲੱਖ ਰੁਪਏ ਦੀ ਹਜੇ ਤੱਕ ਆਪਣੀ ਰਿਕਵਰੀਜ਼ ਔਰ ਸੀਜ਼ਰਸ ਜਿਹੜੇ ਨੇ ਹੋ ਚੁੱਕੇ ਨੇ। ਲਾਅ ਐਂਡ ਆਰਡਰ ਦੇ ਪੱਖੋਂ ਟੋਟਲ ਆਰਮਸ ਜਿਹੜੇ ਨੇ ਲਾਇਸੈਂਸ ਹੋਲਡਰਸ ਆਪਣੇ ਜ਼ਿਲ੍ਹੇ ਦੇ ਪੰਦਰਾਂ ਹਜ਼ਾਰ ਤਿੰਨ ਸੌ ਸਤਾਈ ਨੇ, ਜਿਹਦੇ ਟੋਟਲ ਨੰਬਰ ਆਫ ਆਰਮਸ ਹੈਗੇ ਅਠਾਰਾਂ ਹਜ਼ਾਰ ਇੱਕ ਸੌ ਉਨਤਾਲੀ, ਜਿਹਦੇ ਵਿੱਚ ਸੋਲਾਂ ਹਜ਼ਾਰ ਨੌ ਸੌ ਨੌ ਡਿਪੋਜ਼ਿਟ ਹੁਣ ਤੱਕ ਹੋ ਚੁੱਕਿਆ, ਮਤਲਬ ਤਿਰਾਨਵੇਂ ਪੁਆਇੰਟ ਸਤਾਈ ਪਰਸੈਂਟ ਜਿਹੜਾ ਹੈਗਾ ਡਿਪੋਜੀਸ਼ਨ ਆਫ ਆਰਮਸ ਆਰਮਸ ਹੋ ਚੁੱਕਿਆ। ਜਿਹੜੇ ਪ੍ਰੀਵੈਂਟਿਵ ਐਕਸ਼ਨਸ ਹੈਗੇ ਐਮਸੀਸੀ ਸ਼ੁਰੂ ਹੋਣ ਤੋਂ, total number of trouble maker ਜਿਹੜੇ ਨੇ ਇੱਕ ਸੌ ਬਾਹਠ ਨੇ, ਇੱਕ ਸੌ ਸਤਾਈ ਜਿਹਦੇ ਵਿੱਚੋਂ ਆਪਾਂ ਪ੍ਰੀਵੈਂਟਿਵ ਐਕਸ਼ਨ ਕਰ ਲਿਆ। ਪਰਸਨ ਕਾਜ਼ਿੰਗ ਵਲਨਰੇਬਿਲਿਟੀ ਜਿਹੜੇ ਹੈਗੇ ਬਿਆਸੀ ਨੇ, ਪ੍ਰੀਵੈਂਟਿਵ ਐਕਸ਼ਨ ਤਿਹੱਤਰ ਹੋ ਚੁੱਕਾ ਹੈ। ਅਦਰ ਕੇਸਿਸ ਜਿਹੜੇ ਨੇ ਉਹਨਾਂ ਨੂੰ ਬਾਉਂਡ ਡਾਊਨ ਦੇ ਵਿੱਚ ਆਪਾਂ ਤਿੰਨ ਸੌ ਪੰਦਰਾਂ ਬੰਦਿਆਂ ਨੂੰ ਉਹ ਵੀ ਕਰ ਲਿਆ ਹੈਗਾ। ਪਰੋਲ ਜੰਪਰਸ ਜਿਹੜੇ ਨੇ ਉਹ ਵੀ ਜਿਹੜੇ ਹੈਗੇ, ਉਹਦੇ ਚੋਂ ਸੱਤ ਜਿਹੜੇ ਨੇ ਅਰੈਸਟ ਵੀ ਹੋ ਚੁੱਕੇ ਹੈ ਤੇ ਨਾਨ ਬੇਲੇਬਲ ਵਾਰੰਟਸ ਜਿਹੜੇ ਸੀਗੇ ਉਹਦੇ ਵਿੱਚੋਂ ਸੌ ਵਾਰੰਟਸ ਐਗਜ਼ੀਕਿਊਟ ਹੋ ਚੁੱਕੇ ਹੈ, ਪੰਜ ਹਜੇ ਪੈਂਡਿੰਗ ਹੈ।
ਤੇ ਇੱਕ ਸੌ ਸੱਤ ਸੀਆਰਪੀਸੀ ਦੇ ਤਹਿਤ ਇਸ ਵੇਲੇ ਤੱਕ ਦੋ ਹਜ਼ਾਰ ਸੱਤ ਸੌ ਗਿਆਰਾਂ ਅ, ਦੀ ਕਾਰਵਾਈ ਹੋ ਚੁੱਕੀ ਹੈ। ਇੱਕ ਸੌ ਨੌਂ ਸੀਆਰਪੀਸੀ ਦੇ ਅਠੱਤਰ ਤੇ ਕਾਰਵਾਈ ਹੋ ਚੁੱਕੀ ਹੈ। ਇੱਕ ਸੌ ਦਸ ਸੀਆਰਪੀਸੀ ਦੇ ਵਿੱਚ ਇੱਕ ਸੌ ਅਠਾਸੀ ਤੇ ਕਾਰਵਾਈ ਹੋ ਚੁੱਕੀ ਹੈ। ਤੇ ਇਹ ਸਾਰੀ ਜਿਹੜੀ ਹੈਗੀ ਬਰੀਫ ਦੇ ਵਿੱਚ ਜਾਣਕਾਰੀ ਸੀਗੀ, ਜਿਹੜੀ ਦੀ ਕਾਪੀ ਹੈ ਉਹ ਅਸੀਂ ਤੁਹਾਨੂੰ ਮੁਹੱਈਆ ਕਰਾ ਦੇਵਾਂਗੇ, ਜਿਸ ਕਰਕੇ ਤੁਹਾਨੂੰ ਪ੍ਰੈਸ ਨੋਟ ਵੀ ਜਿਹੜਾ ਹੈਗਾ ਡੀਪੀਆਰਓ ਸਾਹਿਬ ਵੱਲੋਂ ਵੀ ਜਿਹੜਾ ਰਿਲੀਜ਼ ਕੀਤਾ ਜਾਵੇਗਾ।
ਸਰ, ਕਵਰਿੰਗ ਕੈਂਡੀਡੇਟ ਸਮੇਤ ਛੇ ਜਣੇ ਜਾ ਸਕਦੇ ਜਾਂ ਦਸ ਜਾ ਸਕਦੇ?
ਇੱਕ ਪਲੱਸ ਚਾਰ, ਇੱਕ ਪਲੱਸ ਚਾਰ, ਕੈਂਡੀਡੇਟ ਪਲੱਸ ਚਾਰ।
ਜੇ ਕਵਰਿੰਗ ਕੈਂਡੀਡੇਟ ਦਸ ਬੰਦੇ ਦਸ ਬੰਦੇ ਟੋਟਲ ਜਾਣਗੇ।
ਕਵਰਿੰਗ ਹੈ ਤਾਂ ਦੋ ਹੋ ਗਏ ਨਾ, ਦੋ ਪਲੱਸ ਅੱਠ ਹੋ ਗਿਆ। ਹਰ ਬੰਦੇ, ਹਰ ਕੈਂਡੀਡੇਟ ਦੇ ਨਾਲ ਦੇਖੋ ਚਾਰ ਹੈ।
ਚਾਰ।
ਜਾ ਸਕਦੇ ਨੇ ਤੁਹਾਡੇ ਕੋਲ?
ਦੇਖੋ, ਇਸ ਤਰ੍ਹਾਂ ਹੈ, ਜੇਕਰ ਮੰਨ ਲਓ ਜਿਹੜਾ ਵੀ ਬੰਦਾ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਲੈ ਕੇ ਰੂਮ ਦੇ ਵਿੱਚ ਆ ਗਿਆ, ਜਿੱਥੇ ਨੋਮੀਨੇਸ਼ਨ ਪੇਪਰ ਆਪਾਂ ਜਮ੍ਹਾਂ ਕਰਾਉਂਦੇ ਹਾਂ, ਸਾਰਿਆਂ ਦੀ ਐਂਟਰੀ ਉਸ ਵੇਲੇ ਹੋਏਗੀ। ਉਸ ਦੇ ਵਾਸਤੇ ਵੀਡੀਓਗ੍ਰਾਫੀ ਹੁੰਦੀ ਹੈ, ਘੜੀ ਦੇ ਨਾਲ ਜਿਹੜਾ ਹੈਗਾ ਲਗਾਤਾਰ ਉਹਦਾ ਚੱਲਦਾ ਰਹਿੰਦਾ, ਟਾਈਮ ਸਟੈਂਪਿੰਗ ਹੁੰਦੀ ਹੈ। ਜੋ ਵੀ ਤਿੰਨ ਵਜੇ ਤੱਕ ਆ ਗਿਆ, ਉਹਨਾਂ ਦੇ ਨੋਮੀਨੇਸ਼ਨ ਫਾਰਮ ਲੈ ਲਏ ਜਾਣਗੇ। ਫਿਰ ਜਦੋਂ ਵੀ ਕੈਂਡੀਡੇਟ ਹੁੰਦਾ ਤਾਂ ਫਿਰ ਉਹਨਾਂ ਨੂੰ ਨਾਲ ਨਾਲ ਜਿਹੜਾ ਹੈਗਾ ਇਵੈਲੂਏਸ਼ਨ ਹੋ ਜਾਂਦੀ ਹੈ।
ਸਰ, ਅਸਲਾ ਨਾ ਜਮ੍ਹਾਂ ਕਰਾਉਣ ਦੀ ਕਿਸੇ ਨੂੰ ਰਿਲੈਕਸੇਸ਼ਨ ਹੈ?
ਜੀ, ਇਹਦੇ ਤਹਿਤ ਜਿਹੜੀ ਹੈਗੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਗਾਈਡਲਾਈਨਸ ਹੈਗੀਆਂ, ਜਿਹਦੇ ਤਹਿਤ ਅਸੀਂ ਜਿਹੜਾ ਹੈਗਾ ਐਗਜ਼ਾਮਿਨ ਕਰ ਰਹੇ ਹੈਗੇ। ਕਾਫੀ ਸਾਰੀ ਐਪਲੀਕੇਸ਼ਨ ਵੀ ਸਾਡੇ ਕੋਲ ਆਈ ਹੈ। ਅਸੀਂ ਪੁਲਿਸ ਤੋਂ ਜਿਹੜੀ ਹੈਗੀ ਥ੍ਰੈਟ ਪਰਸੈਪਸ਼ਨ ਵਗੈਰਾ ਉਹ ਸਭ ਕੁਝ ਲੈ ਰਹੇ ਹਾਂ ਤੇ ਜਿਹੜਾ ਸਾਨੂੰ ਅਪਰੋਪਰੀਏਟ ਲੱਗਦਾ ਹੈ, ਉਸ ਦੇ ਤਹਿਤ ਅਸੀਂ ਜਿਹੜਾ ਹੈਗਾ ਉਹਨੂੰ ਐਗਜ਼ੈਂਪਸ਼ਨ ਕਰ ਰਹੇ ਹਾਂ।